ਤਾਰੀਫ ਕਰੋ ਸਭ ਜਨ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਰਮੇਸ਼ਵਰ ਦਾ, ਤੁਹਾਡੇ ਦਾਦਾ ਜੀ ਦਾ, ਮੇਰੇ ਆਤਮਿਕ ਪਿਤਾ ਦਾ,
ਹਾਲੇਲੂਇਆ।
ਜਿਨ੍ਹਾਂ ਨੇ
ਹਾਲੇਲੂਇਆ।
ਜਿਨ੍ਹਾਂ ਨੇ ਇਹ ਵੱਡੀ ਜਿੱਤ ਸਾਨੂੰ ਅੱਗੇ ਅੱਗੇ ਚੱਲ ਕੇ, ਕਿਉਂਕਿ ਤੁਹਾਨੂੰ ਯਾਦ ਹੋਣਾ ਸਾਰਿਆਂ ਨੂੰ ਕਿ ਟੀਮਾਂ ਉਹੀ ਹਾਰਦੀਆਂ ਜਿਨ੍ਹਾਂ ਦੇ ਕੋਚ ਮਾੜੇ ਹੋਣ। ਹੈਂ? ਸਾਡਾ ਕੋਚ ਇਦਾਂ ਦਾ ਆ ਜਿਹੜਾ ਨਾ ਆਪ ਸੌਂਦਾ ਨਾ ਸੌਣ ਦਿੰਦਾ।
ਹਾਲੇਲੂਇਆ।
ਔਰ ਇੱਕ ਗੱਲ ਮੈਂ ਤੁਹਾਨੂੰ ਅਕਸਰ ਹੀ ਦੱਸਦਾ, ਪਰਮੇਸ਼ਵਰ ਦੇ ਪਿਆਰਿਓ, ਅੱਜ ਨੋਟ ਕਰ ਲਿਓ ਧਿਆਨ ਨਾਲ, ਆਨਲਾਈਨ ਸੁਣਨ ਵਾਲੇ ਵੀ। ਮੇਰੇ ਆਤਮਿਕ ਪਿਤਾ ਦੇ ਬਹੁਤ ਸਾਰੇ ਬੇਟੇ ਐ, ਮਹਾਅਭਿਸ਼ੇਕ ਪਰਿਵਾਰ ਦੇ ਹੈਗੇ ਐ, ਪਰ ਵੱਡੀ ਜਿੱਤ ਨੂੰ ਪ੍ਰਾਪਤ ਕਰਨਾ ਸਾਰੇ ਹੀ ਚਾਹੁੰਦੇ ਐ, ਪਰ ਜਿੱਤ ਉਹ ਪ੍ਰਾਪਤ ਕਰਦੇ ਐ ਜਿਹੜੇ ਆਪਣੇ ਆਤਮਿਕ ਅਗੁਵੇ ਦੀਆਂ ਹਦਾਇਤਾਂ 'ਚ ਬਣੇ ਰਹਿੰਦੇ ਆ। ਅਗਰ ਤੁਸੀਂ ਆਪਣੇ ਅਗੁਵੇ ਦੀ ਅਗਵਾਈ ਦੇ ਵਿੱਚ ਆ, ਇੱਕ ਮਸਹ 'ਚ ਆ, ਤੇ ਫਿਰ ਤੁਹਾਡੀ ਲੜਾਈ ਕੋਈ ਵੀ ਕਿਉਂ ਨਾ ਹੋਵੇ, ਉਹਦੇ 'ਚ ਜਿੱਤ ਦਾ ਝੰਡਾ ਗੱਡੋਗੇ। ਔਰ ਪਰਮੇਸ਼ਵਰ ਨੇ ਇਹ ਸਾਬਿਤ ਕੀਤਾ ਕਿ ਉਹ ਆਪਣੇ ਨਾਲ ਆ।